ਜਵਾਬ ਦੇ ਦਿੱਤਾ ਸਾਡੇ ਪ੍ਰਧਾਨ ਜੀ ਨੇ ਅਮਨੋ ਲੋੜਾ ਜੀ ਨੇ ਸਾਾਸ ਤੇ ਦੇਖੋ ਇਹ ਪਹਿਲੀ ਗੱਲ ਤੇ ਆ ਵੀ ਜਿਹੜੀ ਸਵੱਖਿਆ ਜਿਹੜੀ ਉਹ ਕਹਿੰਦੇ ਆ ਇਹ ਬੇਦੀ ਸਵੱਖਿਆ ਹੋਰ ਚਲੇਲੀ ਇਹਨ ਸਿੱਧੂ ਮੁਸੇਵ ਮੇਰਾ ਵੀ ਸੋਰੋ ਬੇਦਗਤ ਮੈਂ ਤੇ ਇਸ ਗੱਲ ਤੇ ਹਰਾਨ ਆਂ ਕੇ ਬੈਕ ਕਿਸੇ ਨੂੰ ਪੁੱਛਦਾ ਸੀ ਦੱਤੀ ਕੇ ਅਫਸਰ ਨੂੰ ਮੈਂ ਪੁੱਛਦਾ ਕਿ ਜਦੋਂ ਇਹ ਕਦੋਂ ਕਦੀ ਮਿਲੀ ਹੈ ਇਹਨੂੰ ਜੜ ਪਲੱਸ ਸਖਿਆ ਜਿਹੜੀ ਆ ਕਦੋਂ ਇਹਦੀ ਮਿਲੀ ਤੇ ਜੜ ਪਲੱਸ ਸਖਿਆ ਜਿਹੜੀ ਮਿਲਦੀ ਕਦੋਂ ਨੂੰ ਇਹਦਾ ਇਹਦਾ ਕੀ ਉਦੋਂ ਤੋਂ ਕਾਲ ਕੀ ਆ ਕਿੰਨੂੰ ਮਿਲਦੀ ਤੇ ਮੇਰਾ ਇਹ ਹਵਾਨ ਹੈ ਕਿ ਬਿਨਾਂ ਕਿਸੇ ਗੱਲ ਤੋਂ ਬਿਨਾਂ ਕੋਈ ਐਦਾਂ ਦੀ ਕੋਈ ਗੱਲ ਨਹੀਂ ਕਿ ਜਿਹਦੇ ਕਰਕੇ ਜਨ ਸਕਿਉਰਟੀ ਦੀ ਲੋਡ ਹੋਵੇ ਐਦਾਂ ਦੀ ਕੋਈ ਚੱਕਰ ਨਹੀਂ ਮੇਰਾ ਤੇ ਪਹਿਲਾ ਸਵਾਲ ਹੈ ਕਿ ਦਿੱਤੀ ਗਈ ਵਾਪਸ ਤੇ ਜਿਹੜੀ ਲਈ ਗਈ ਲਈ ਗਈ ਪਰ ਇਹ ਦਿੱਤੀ ਵੀ ਹੋ ਗਈ ਜਿਹੜੀ ਇੱਦਾਂ ਇੱਦਾਂ ਬੰਦਿਆਂ ਨੂੰ ਤੁਸੀਂ ਪੋਲਿਟੀਕਲੀ ਦੇਖੋ ਮਜੀਠੀਆ ਸਾਹਿਬ 2007 ਚ ਐਮਐਲਏ ਬਣੇ ਜੋ ਬਿੰਦੂ ਪਤਾ ਲੱਗਾ ਐਸਟੀਮੇਟਡ ਐ ਹੋ ਸਕਦਾ ਮੈਂ ਕਿਤੇ ਗਲਤ ਕਹਿ ਦਾਂ 10 ਦੇ ਲਾਗੇ ਚਾਗੇ ਉਹਨਾਂ ਨੂੰ ਇਹ ਮਿਲੀ ਐ ਅੱਜ ਕਿੰਨੇ ਸਾਲ ਹੋ ਗਏ ਇਹਦੇ ਦਰਮਿਆਨ ਕਿੰਨਾ ਨਸ਼ਿਆਂ ਦਾ ਰੋਵਾ ਪਿਆ ਕਿੰਨਾ ਗੈਸਟਰਾ ਦਾ ਰੋਵਾ ਪਿਆ ਕਿੰਨਾ ਕਿੱਥੇ ਕਿੱਥੇ ਉਹਨਾਂ ਦਾ ਨਾਂ ਲੱਗਾ ਸਾਰਾ ਕੋਈ ਜਾਣਦੇ ਹੋ ਕਿ ਇਸ ਚੱਲਦੇ ਆ ਪਰ ਮੈਂ ਤੇ ਇਸ ਗੱਲ ਤੇ ਆ ਕਿ ਸਭ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਕਦੀ ਤੁਸੀਂ ਮੁੱਛਾਂ ਦੇ ਹੱਥ ਫੇਰਦੇ ਹੋ ਕਦੀ ਛਾਤੀ ਦਾ ਹੱਥ ਮਾਦਦੇ ਹੋ ਸਭ ਨੇ ਕਦੀ ਗੱਲ ਅੱਜ ਕੱਲ ਐਨ ਕੰਪਨੀ ਜਾਂਦਾ ਕਦੀ ਐਨ ਕਲਾ ਲੈਂਦੇ ਹੋ 40 ਵਾਪਸ ਜਿਹੜੇ ਚੀਕਾਂ ਮਤਲਬ ਜਿਹੜੀ ਉਹ ਵਜਨ ਡੈਪੀਅਮ ਸਾਰੇ ਅਸੀਂ ਉਹ ਲੋਕ ਆ ਜਿੰਨਾ ਦੇ ਅੱਤਵਾਦ ਦੇ ਵਿੱਚ ਤਿੰਨ ਤਿੰਨ ਜੀ ਜਿਹੜੇ ਸ਼ਹੀਦ ਹੋਏ ਮਜੀਠੀਆ ਸਾਹਿਬ ਦਾ ਜਨਮ ਹੋਇਆ 76 ਦੇ ਲਾਗੇ ਚਾਗੇ ਮੈਨੂੰ ਪੱਕੀ ਡੇਟ ਦਾ ਤਾਂ ਨਹੀਂ ਪਤਾ ਪੰਜਾਬ ਦੇ ਹਾਲਾਤ ਖਰਾਬ ਹੋਏ 91 ਤੋਂ ਬਾਅਦ 79 ਤੋਂ ਲੈ ਕੇ 95 ਤੱਕ ਪੰਜਾਬ ਦਾ ਜਿੰਨਾ ਦੌਰ ਹਾਲਾਤ ਖਰਾਬ ਹੋਏ ਜੋ ਕਤਲੇਆਮ ਹੋਇਆ ਆਪਰੇਸ਼ਨ ਬਲੂ ਸਟਾਰ ਉਹ ਅਸੀਂ ਸਾਰਾ ਵੇਖਿਆ ਅਸੀਂ ਕਾਜ ਪੜਦੇ ਸੀ ਸਭ ਆਪਣੇ ਪਿੰਡੇ ਤੇ ਹੜਾਇਆ ਉਹ ਸਾਡੇ ਪਤਵਾਰਾਂ ਦੇ ਤਿੰਨ ਤਿੰਨ ਜੀ ਜਿਹੜੇ ਆ ਉਹ ਸ਼ਹੀਦ ਹੋਏ ਉਦੋਂ ਇਹਦੇ ਦੋ ਭਾਈ ਇੱਕ ਸਗਾ ਭਾਈ ਮੇਰਾ ਸਗਾ ਪਰਵਈਆ ਮੇਰਾ ਤਾਇਰਾ ਬੇਟਾ ਦੋ ਪਰਾ ਇੱਕ ਪਰਵਈਆ ਐਡੀ ਵੱਡੀ ਕਲਵਾਨੀ ਸਾਨੂੰ ਕਦੀ ਸਕੋਟੀ ਤੇ ਮਿਲੀ ਆ ਸਾਨੂੰ ਤਾਂ ਕਦੀ ਕੇ ਸਕੋਟੀ ਦਿੱਤੀ ਆ ਹੁਣ ਜੀ ਆ ਜਦੋਂ ਇਤੂ ਹੀ ਬਣਿਓ ਕੋਟੋਕਾ ਸਾਹਿਬ ਦਾ ਜੋ ਮੰਤਰੀਆਂ ਨੂੰ ਮਿਲਦਾ ਉਹ ਸਾਨੂੰ ਦਿੱਤੀ ਆ ਨਾ ਤੇ ਸਰ ਕੋਈ ਲੜਾਈ ਲੜੀ ਇਹਨਾਂ ਨੇ ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਤੇ ਮਸਲੇ ਹੱਲ ਹੋ ਚੁੱਕੇ ਇਹ ਤਾਂ ਸਿੱਧੇ ਆਏ ਵੱਡੇ ਘਰਾਂ ਦੇ ਰਿਸ਼ਤੇਦਾਰ ਹੀ ਤੇ ਇਹਨਾਂ ਨੂੰ ਟਿਕਟ ਮਿਲ ਗਈ ਐ எம்.ਐਲ.ਏ ਬਣ ਕੇ ਵਜੀਰ ਬਣ ਕੇ 30 ਸਾਲ ਦੀ ਉਮਰ ਦੀ ਐ ਐਮ.ਐਲ.ਏ ਵਜੀਰ ਬਣ ਕੇ ਸਭ ਤੇ ਇੱਕ ਦੀ ਗੱਲ ਇਹਨਾਂ ਨੂੰ ਕੋਈ ਲੜਾਈ ਨਹੀਂ ਲੜਦੀ ਪਈ ਸਰ ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਦੀ ਪਈ ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਜ਼ ਸਰ ਦੀ ਪਤਨੀ ਮੇਰੇ ਨਾਲ ਲਾਇਸੈਂਸ ਹਥਿਆਰ ਲੈ ਕੇ ਸਾਡੀ ਕੋਲ ਲਾਇਸੈਂਸ ਵੈਪਨ ਅਜ ਵੀ ਹੈ ਉਹ ਲੈ ਕੇ ਅਸੀਂ ਪਹਿਰਾ ਦੇ ਦਿੰਦੇ ਅਸੀਂ ਲੜਾਈ ਲੜਦੇ ਹਾਂ ਸਰ ਅਸੀਂ ਮੁੱਛਾ ਦੇ ਹੱਥ ਨਹੀਂ ਫੇਰਦੇ ਮਾਦੀ ਦੀ ਤਰਤੀ ਦੇ ਦਿੰਦੇ ਹਾਂ ਲੜਨਾ ਜਾਣਦੇ ਹਾਂ ਚਾਹੇ ਪਰਵਾਸ ਚੀਜ਼ ਹੋਏ ਕਿਸੇ ਦੇ ਗਾੜੀ ਝੁਕੇ ਨਹੀਂ ਹੈ ਨਾ ਝੁਕਾਂਗੇ ਸਾਤ ਤੁਸੀਂ ਨਵਾਂ ਹੀ ਡਰਾਮਾ ਜੀ ਮਦੀ ਸਕਿਉਰਟੀ ਵਾਪਸ ਲੈ ਲਈ ਜੀ ਮੇਰਾ ਲੈ ਲਿਆ ਜੀ ਯਾ ਤੁਸੀਂ ਕੀਤਾ ਕੀ ਕਿਹੜੀ ਗੱਲ ਤੇ ਸਕਿਉਰਟੀ ਦਿੱਤੀ ਜਾਵੇ ਮਿੰਦੂ ਤੇਰੇ ਦੱਸੋ ਜੇ ਸਾਨੂੰ ਨਹੀਂ ਮਿਲੀ ਜਿੰਨਾ ਦੇ ਪਰਵਾਸ ਦੇ ਤਿੰਨ ਜੀ ਚੀਜ਼ ਹੋਏ ਸੰਦੂਕ ਤਾਂ ਕਹਿੰਦੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ ਛੋਟੀ ਜਿਹੀ ਪੰਜਾਬ ਚ ਇ tanto ਬਚਾਦੇ ਜਿਆਦਾ ਲੋਕ ਮਰ ਗਏ ਉਦੋਂ ਮੁੰਡੇ ਕਿੰਨੇ ਮਰ ਗਏ ਉਦੋਂ ਕਿਹਨੂੰ ਕੋਈ ਸਕਿਉਰਟੀ ਦੀ ਮਿਲ ਬਿਨਾ ਕਿਹ ਗੱਲ ਤੋਂ ਦਿੱਤੀ ਕਿ ਸਕਿਉਰਟੀ ਜਿਹੜੀ ਆ ਉਹ ਵਾਪਸ ਲਈ ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲਾਣੀ ਚਾਹੀਦੀ ਬੜੇ ਲੇਟ ਲਈ ਵਾਪਸ ਦੂਜੀ ਗੱਲ ਜੋ ਤੁਸੀਂ ਜਾ ਸੋਸ਼ਲ ਮੀਡੀਆ ਤੇ ਬੈਠ ਕੇ ਮੁੱਛਾਂ ਤੇ ਹੱਥ ਫੇਰਦੇ ਹੋ ਕਿ ਮੈਂ ਬੜਾ ਜੋਧਾ ਜੀ ਤੇ ਜਯੋਧੇ ਉਦੋਂ ਉਹ ਮੈਦਾਨ ਚਾਹੋ ਇਹੀ ਵੀ ਲੜਦੇ ਰਹੇ ਸਾਦੀ ਬਤ ਬਿਨਾ ਬਿਨਾ ਕੰਨ ਮੈਂ ਤਾਂ ਲੜਿਆ ਉਹੀ ਤਾਂ ਜਨੋ ਦੇ ਸਿਆਸਤ ਚ ਜਾਏ ਹੋ ਤੁਹਾਡੇ ਕੋਲ ਵੀਆਈਪੀ ਕਲਟਰ 2020 ਵੀਆਈਪੀ ਤੁਹਾਡਾ ਮਾਸੜ ਸੀਐਮ ਹੀ ਪੰਜਾਬ ਦਾ ਤੁਹਾਡੇ ਕੋਲ ਗੱਡੀਆਂ ਸਰਕਾਰੀ ਬੁਲਟਪਰੂ ਗੱਡੀਆਂ ਗਨਮੈਂਦ ਬਾਧੂ ਤੁਸੀਂ ਇਹਨਾਂ ਦੇ ਸਤ ਸਿਆਸਤ ਕੀਤੀ ਅਸੀਂ ਖਾਲੀ ਹੱਥੀ ਸਿਆਸਤ ਕਰਕੇ ਇੱਥੋਂ ਤੱਕ ਆਏ ਉਹ ਲੜ ਕੇ ਆਏ ਲਿਫਟ ਕੇ ਦੀ ਆਏ ਸੋ 6 ਇੱਕ ਤੁਸੀਂ ਅੱਧਾ ਕੋਈ ਰੋਲਾ ਪਾਉਣ ਦੀ ਲੋੜ ਨਹੀਂ ਸਗੋ ਮੈਦਾਨ ਚਾਹੋ ਯਾਰ ਕੰਮ ਕਰੋ ਆਉ ਨਾ ਤੂੰ ਲੋਰੀਆ ਫੇਸਬੁਕ ਤੇ ਮੀਟੇ ਪੁੱਛਦਾ ਹੱਥ ਫੇਰਦੇ ਓ ਤੇ ਮੀਟੇ ਆ ਕੇ ਫੇਰੋ ਤੁਹਾਡਾ ਹਲਕਾ ਇਹਦਾ ਨਾ ਆਈਪ ਤੇ ਫਿਰਦੇ ਨਹੀਂ ਗੰਦ ਮੈਨਾਂ ਤੋਂ ਵੀ ਨਾ ਮੈਂ ਤਾਂ ਹੋੜ ਵੀ ਬੀਦੂ ਕੱਲ ਇੱਕ ਬੰਦੇ ਨੇ ਕਿਹਾ ਮੈਂ ਕਹਿੰਦਾ ਮੈਂ ਮੁੱਖਪਤੀ ਮੈਂ ਤੇ ਮੁੱਖਪਤੀ ਰਕੂੰਗਾ ਜੇ ਤੁਹਾਨੂੰ ਲੱਗਦਾ ਸਾਡੀ ਵਾਪਸ ਨਾਲ ਕੋਈ ਨਾ ਆਈ ਪਰ ਦਲੇਰ ਬੰਦੇ ਆ ਯਾਰ ਸਾਡੇ ਕੋ ਆਪਣੇ ਲਾਇਸੈਂਸ ਵੈਪਨ ਆ ਗਿਆ ਅਸੀਂ ਆਪ ਲੜਨਾ ਜਾਣਦੇ ਆ ਕੋਈ ਗੱਲ ਨਹੀਂ ਲੜਾਂਗੇ ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ ਜਿਹੜਾ ਵੀ ਕੋਈ ਬੈਡ ਐਲੀਮੈਂਟ ਨਾਲ ਰਿਸ਼ਤੇਦਾਰ ਵਾਟ ਇਜ਼ ਇਸ ਤੂੰ ਕੀਤਾ ਕੀ ਕੱਤੇ ਲੜਾਈ ਲੜੀਆ ਦੱਸੋ ਜੀ ਸਾਡੇ ਘਰਾਂ ਦੇ ਤੇ ਗੋਈਆਂ ਚੱਲਦੀਆਂ ਸਾਡੇ ਪਰਵਾਸ ਤੇ ਜੀ ਮਰ ਗਏ ਯਾਰ ਅੱਜ ਤਾਂ ਮੰਗੀ ਦੀ ਤੁਸੀਂ ਉਦਾਂ ਹੀ ਸੌਦਾ ਪਾਈ ਜਾਂਦੇ ਹੋ ਕਦੀ ਤੁਸੀਂ ਮੈਂੰਦੂ ਤੇ ਇੱਥੇ ਕੋਈ ਰੀ ਪੋਲਿਟੀਕਲ ਬੰਦੇ ਆ ਸਰ ਅਈ ਪੋਲਟੈਕਸ ਕਰ ਜੇ ਅਸੀਂ ਮੁੱਛਾਂ ਦੇ ਹੱਥ ਫੇਰ ਕੇ ਲੋਕਾਂ ਨੂੰ ਦਿਖਾਵਾਂਗੇ ਕਿਹੜੀ ਬਦਵਾਸੀ ਜਿਹੜੀ ਕਰਨੀ ਚਾਹੁੰਦੇ ਅਸੀਂ ਹੱਥ ਫੇਰਦੇ ਹਾਂ ਉਹ ਚੱਲੇ ਪਰਵਾਸ ਵਾਂਗੂ ਪੋਲਿਟੀਕਲ ਬੰਦੇ ਕੱਲ ਨਹੀਂ ਬਣੇ ਅਸੀਂ ਤਾਂ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ ਅਈ ਤੇ ਦੇ ਵਿੱਚ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ ਅਸੀਂ ਜੇ ਸੋਸ਼ਲ ਮੀਡੀਆ ਤੇ ਸਾਡੀ ਸੋਸ਼ਲ ਮੀਡੀਆ ਤੇ ਬੈ ਕੇ ਤਾਂ ਬੜੀਆਂ ਗੱਪਾਂ ਮਾਰੀਆਂ ਜਾਂਦੀਆਂ ਕਈ ਲੀਡਰਾਂ ਨੂੰ ਵਾਇਆ ਮਿਆ ਕਿ ਸੋਸ਼ਲ ਮੀਡੀਆ ਦੇ ਸਾਨੂੰ ਲੀਡਰ ਬਣਾ ਦਦਾ ਸੋਸ਼ਲ ਮੀਡੀਆ ਕੇ ਨੂੰ ਲੀਡਰ ਨਹੀਂ ਬਣਾਉਂਦਾ ਸਰ ਲੋਕਾਂ ਚ ਜਾਓ ਕਹਿੰਦੇ ਲੀਡਰ ਬਣੋਗੇ ਸੋਸ਼ਲ ਮੀਡੀਆ ਦੇ ਜਿੰਨੀਆਂ ਮਸਤੀ ਫੜਾ ਮਾਦੀ ਜਾਓ ਜੋ ਮਸਤੀ ਕਈ ਮੈਨੂੰ ਕਾਦਾ ਕੱਢਣੇ ਤੇ ਮੈਂ ਕੱਢੀ ਹੋ ਯਾਰ ਸਾਡੀ ਸੱਚੇ ਕੀ ਫਰਕ ਹੈ ਅਸੀਂ ਇਹ ਹਾਲੇ ਦੇ ਲੋਕਾਂ ਦੇ ਰਹਿੰਦੇ ਜਿੱਥੇ ਪੰਜਾਬ ਡਿਊਟੀ ਲੱਗਦੀ ਉੱਥੇ ਰਹਿੰਦੇ ਅਸੀਂ ਦੀ ਗੱਲਾਂ ਦੱਸ ਮੈਂ ਇਹ ਗੱਲ ਇੱਕ ਕਰ ਗਿਆ ਸਾਨੂੰ ਬਹੁਤੀ ਚਿੰਤਾ ਜਨਤਾ ਦੀ ਯਾਰ ਆਈ ਤਾਂ ਬੜੇ ਮਲੰਗ ਬੰਦੇ ਜੀ ਆ ਬੰਦੇ ਨੂੰ ਪ੍ਰੋਬਲਮ ਆਈ ਮੈਂ ਐਸਐਸਪੀ ਨੂੰ ਕਹਾ ਮੇਰੀ ਸਕਿਉਰਟੀ ਲਾ ਲੈ ਯਾਰ ਇਹ ਬੰਦੇ ਹੁੰਦੇ ਭਾਈ ਕਹਿਣ ਦੀ ਤੁਹਾਡੇ ਸਾਹਮਣੇ ਮੈਂ ਕਹਾ ਯਾਰ ਇਹਨੂੰ ਦੋ ਜਿੰਨੂੰ ਨੋਹ ਲੈ ਮੇਰੇ ਲਾਲਾ ਗੱਲ ਮੈਂ ਵਾਪਸ ਲੈ ਯਾਰ ਕੋਈ ਗੱਲ ਨਹੀਂ ਤੁਸੀਂ ਉਦਾਂ ਹੀ ਜੱਟ ਚਿੱਕਾ ਮਾਰੀ ਜਾਂਦੇ ਹੋ ਜੀ ਮਰ ਗਏ ਜੀ ਲੁੱਟੇ ਗਏ ਜੀ ਕੋਹ ਹੋ ਨੀ ਹੋ ਗਿਆ ਜੀ ਕੀ ਹੋ ਗਿਆ ਜੀ ਲੈ ਨਾ ਕੋ ਤਿੱਤਾ ਨਾ ਕੋ ਕਤਰਾਇਆ ਨਾ ਕੋ ਲੈਣਾ ਨਾ ਕੋ ਦੇਣਾ ਉਦਾਂ ਹੀ ਆਪਾਂ ਜੱਟ ਮਾਰੀ ਜਾਂਦੇ ਹਾਂ ਜੀ ਸਾਡੀ ਸਕਿਉਰਟੀ ਕੋ ਵਾਪਸ ਲੈ ਲਈ ਜੀ ਸਾਨੂੰ ਕਫਰੇ ਜੀ ਪਾਤਾ ਜੀ ਸਾਨੂੰ ਫਲਾ ਸੋ ਖਤਰਾ ਦੇ ਮਜੀਠੀਆ ਸਾਹਿਬ ਤੁਸੀਂ ਵੇਖਿਆ ਹੀ ਨਹੀਂ ਪੰਜਾਬ ਦੇ ਵਿੱਚ 100-100 ਬੰਦੇ ਤੇ ਕੰਮ ਕਰਿਆ 100-100 ਬੰਦਾ ਅਸੀਂ 10-10 ਬੰਦਿਆਂ ਦਾ ਸਿਸਕਾਰ ਕਰਦੇ ਰੇ 10-10 ਲੱਖਾਂ ਦਾ ਤੁਸੀਂ ਤਾਂ ਜੇ ਵੇਖਿਆ ਹੀ ਕੋਈ ਨਹੀਂ ਤੁਸੀਂ ਤੇ ਸਰਦਾਰਾਂ ਦੇ ਘਰ ਜਮੇ ਤੇ ਸਰਦਾਰਾਂ ਨਾਲ ਰਿਸ਼ਤੇਦਾਰੀ ਬਣ ਗਈ ਤੁਹਾਡੀ ਤੇ ਤੁਸੀਂ ਉਹਦੇ ਨਾਲ ਲੀਡਰ ਬਣ ਗਏ ਹੋ ਕਹਿੰਦੇ ਲੜਕੇ ਆਉਂਦੇ ਧਰਤੀ ਤੇ ਤੁਹਾਨੂੰ ਪਤਾ ਲੱਗਦਾ ਹਾਲਾਤ ਕੀ ਹੁੰਦੇ ਆ ਤੁਸੀਂ ਅੱਜ ਵੀ ਕੀ ਜੀ ਗੱਲ ਕੋਈ ਨਹੀਂ ਚੁੱਕੇ ਬਾਦ ਦੇ ਸੋਸ਼ਲ ਮੀਡੀਆ ਲਾਹ-ਦਬਾਅ ਹੋ ਗਈ ਲਾਹ-ਦਬਾਅ ਹੋ ਗਏ ਇਹ ਬੱਚਿਆਂ ਦੀਆਂ ਗੱਲਾਂ ਆ ਜੀ